ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, hukamnama Insights ਵਿਚਾਰ ਚਰਚਾ ਵਿੱਚ ਆਪ ਸਭ ਦਾ ਬਹੁਤ ਨਿੱਘਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜਾ ਅੱਜ ਦੋ ਅਕਤੂਬਰ ਦੋ ਹਜ਼ਾਰ ਪੱਚੀ ਦਾ ਅੰਮ੍ਰਿਤ ਵੇਲੇ ਦਾ ਮਹਾਵਾਕ ਆਇਆ ਹੈ, ਉਸ ਤੇ ਸਾਂਝੀ ਵਿਚਾਰ ਕਰਾਂਗੇ ਜੀ।
ਹਾਂਜੀ, ਇਹ ਇੱਕ ਬਹੁਤ ਹੀ ਸੁਭਾਗਾ ਮੌਕਾ ਹੁੰਦਾ ਹੈ ਸਾਡੇ ਲਈ ਗੁਰੂ ਸਾਹਿਬ ਦੀ ਅਗਵਾਈ ਨੂੰ ਅ, ਸਮਝਣ ਦਾ।
ਬਿਲਕੁਲ, ਤੇ ਆਪਣੇ ਜੀਵਨ ਵਿੱਚ ਉਸ ਨੂੰ ਲਾਗੂ ਕਰਨ ਦਾ।
ਜੀ, ਅੱਜ ਦਾ ਇਹ ਪਾਵਨ ਹੁਕਮਨਾਮਾ ਸਾਹਿਬ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਇਕਤਾਲੀ ਉੱਪਰ ਦਰਜ ਹੈ।
ਅੱਛਾ, ਅੰਗ ਛੇ ਸੌ ਇਕਤਾਲੀ ਤੇ।
ਹਾਂਜੀ, ਤੇ ਇਹ ਬਾਣੀ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਹੈ। ਰਾਗ ਹੈ ਸੋਰਠ। ਬੜੀ ਸੁੰਦਰ ਅਸ਼ਟਪਦੀ।
ਹਾਂਜੀ, ਜਿਸ ਵਿੱਚ ਗੁਰੂ ਸਾਹਿਬ ਬੜੇ ਵਿਸਤਾਰ ਨਾਲ ਸਮਝਾਉਂਦੇ ਨੇ ਕਿ ਪ੍ਰਭੂ ਮਿਲਾਪ ਦਾ ਅਸਲ ਰਾਹ ਕਿਹੜਾ ਹੈ। ਬਿਲਕੁਲ, ਕਿਹੜੇ ਕਰਮ ਸਾਨੂੰ ਨੇੜੇ ਲੈ ਕੇ ਜਾਂਦੇ ਨੇ ਤੇ ਕਿਹੜੇ ਸਿਰਫ ਭੁਲੇਖਾ ਪਾਉਂਦੇ ਨੇ।
ਤਾਂ ਆਓ ਫਿਰ ਸਭ ਤੋਂ ਪਹਿਲਾਂ ਪੂਰੀ ਸ਼ਰਧਾ ਨਾਲ ਮਨ ਟਿਕਾ ਕੇ ਇਸ ਪਵਿੱਤਰ ਬਾਣੀ ਦਾ ਪਾਠ ਸਰਵਣ ਕਰੀਏ।
ਜੀ, ਫਿਰ ਆਪਾਂ ਇਸ ਦੇ ਅਰਥਾਂ ਤੇ, ਇਸ ਦੇ ਸੁਨੇਹੇ ਤੇ ਵਿਚਾਰ ਕਰਾਂਗੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਅਕਾਲ ਪੁਰਖ ਇੱਕ ਹੈ, ਉਸ ਵਰਗਾ ਕੋਈ ਹੋਰ ਨਹੀਂ, ਤੇ ਉਹ ਮਿਲਦਾ ਕਿਵੇਂ ਹੈ?
ਸੱਚੇ ਗੁਰੂ ਦੀ ਕਿਰਪਾ ਦੁਆਰਾ।
ਹਾਂਜੀ, ਸਾਰੀ ਸ਼ਕਤੀ, ਸਾਰਾ ਗਿਆਨ ਉਸ ਇੱਕ ਵਿੱਚ ਹੈ, ਪਰ ਗੁਰੂ ਹੀ ਉਹ ਦਰਵਾਜ਼ਾ ਹੈ ਜਿੱਥੋਂ ਦੀ ਸਾਨੂੰ ਉਹ ਮਿਲ ਸਕਦਾ।
ਜੀ, ਗੁਰੂ ਤੋਂ ਬਿਨਾਂ ਗਿਆਨ ਨਹੀਂ।
ਅੱਗੇ ਪਹਿਲਾ ਬੰਦ ਸ਼ੁਰੂ ਹੁੰਦਾ ਹੈ।
ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਯੰਗਮ ਸਾਧੇ।
ਇੱਥੇ ਹੁਣ ਗੁਰੂ ਸਾਹਿਬ ਅ, ਉਹਨਾਂ ਕਰਮਾਂ ਦਾ ਜ਼ਿਕਰ ਕਰ ਰਹੇ ਨੇ ਜਿਹੜੇ ਆਮ ਤੌਰ ਤੇ ਲੋਕ ਧਾਰਮਿਕ ਸਮਝ ਕੇ ਕਰਦੇ ਨੇ। ਕਹਿੰਦੇ ਨੇ ਕੋਈ ਮਨੁੱਖ ਵੇਦਾਂ ਨੂੰ, ਹੋਰ ਧਰਮ ਗ੍ਰੰਥਾਂ ਨੂੰ ਪੜ੍ਹਦਾ ਹੈ, ਉਹਨਾਂ ਤੇ ਵਿਚਾਰ ਵੀ ਕਰਦਾ ਹੈ।
ਹਾਂਜੀ, ਗਿਆਨ ਹਾਸਿਲ ਕਰਦਾ ਹੈ।
ਤੇ ਕੋਈ ਹੋਰ ਕੀ ਕਰਦਾ ਹੈ? ਯੋਗ ਦੇ ਕਠਿਨ ਅਭਿਆਸ, ਜਿਵੇਂ ਨਿਵਲੀ ਕਰਮ, ਪੇਟ ਦੀਆਂ ਆਂਦਰਾਂ ਨੂੰ ਸਾਫ਼ ਕਰਨਾ, ਜਾਂ ਭੁਯੰਗਮ ਸਾਧੇ, ਯਾਨੀ ਕਿ ਕੁੰਡਲਨੀ ਸ਼ਕਤੀ ਜਗਾਉਣ ਦੇ ਯਤਨ।
ਅੱਛਾ, ਇਹ ਤਾਂ ਬੜੇ ਔਖੇ ਕੰਮ ਲੱਗਦੇ ਨੇ।
ਬਹੁਤ ਔਖੇ, ਬਹੁਤ ਮਿਹਨਤ ਵਾਲੇ। ਬਾਹਰੋਂ ਦੇਖਣ ਨੂੰ ਬੜਾ ਪ੍ਰਭਾਵਸ਼ਾਲੀ ਲੱਗਦਾ ਹੈ ਕਿ ਕੋਈ ਇਹ ਕਰ ਰਿਹਾ ਹੈ, ਪਰ ਅਸਲੀਅਤ ਕੀ ਹੈ, ਅਗਲੀ ਤੁਕ 'ਚ ਦੱਸਦੇ ਨੇ।
ਪੰਚ ਜਨਾਂ ਸਿਉ ਸੰਗ ਨ ਛੁਟਕਿਓ ਅਧਿਕ ਅਹਮ ਬੁੱਧ ਬਾਧੇ।
ਆ ਦੇਖੋ, ਕਹਿੰਦੇ ਇਹ ਸਭ ਕੁਝ ਕਰ ਲਿਆ, ਪਾਠ ਕਰ ਲਿਆ, ਵਿਚਾਰ ਲਿਆ, ਯੋਗ ਸਾਧ ਲਿਆ, ਪਰ ਜਿਹੜੇ ਪੰਜ ਦੁਸ਼ਮਣ ਨੇ ਨਾ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਉਹਨਾਂ ਤੋਂ ਖਹਿੜਾ ਨਹੀਂ ਛੁੱਟਿਆ।
ਉਹ ਅੰਦਰ ਹੀ ਬੈਠੇ ਰਹੇ।
ਬਿਲਕੁਲ, ਉਹਨਾਂ ਦਾ ਸਾਥ ਨਹੀਂ ਛੁੱਟਿਆ, ਸਗੋਂ ਇੱਕ ਹੋਰ ਨੁਕਸਾਨ ਹੋ ਗਿਆ। ਇਹਨਾਂ ਕਰਮਾਂ ਨਾਲ ਅਧਿਕ ਅਹਮ ਬੁੱਧ ਬਾਧੇ, ਹੰਕਾਰ ਵਾਲੀ ਬੁੱਧੀ ਹੋਰ ਵੱਧ ਗਈ। ਮੈਂ ਪਾਠੀ ਹਾਂ, ਮੈਂ ਗਿਆਨੀ ਹਾਂ, ਮੈਂ ਯੋਗੀ ਹਾਂ, ਇਹ ਭਾਵਨਾ ਆ ਗਈ।
ਅੱਛਾ, ਯਾਨੀ ਕਿ ਫਾਇਦੇ ਦੀ ਥਾਂ ਨੁਕਸਾਨ ਹੋ ਗਿਆ।
ਜੀ,
ਜਿਸ ਚੀਜ਼ ਨੂੰ ਬੁਰਾਈਆਂ ਕੱਢਣ ਦਾ ਤਰੀਕਾ ਸਮਝਿਆ, ਉਸਨੇ ਹਉਮੈ ਵਧਾ ਦਿੱਤੀ।
ਇਹੀ ਇਹੀ ਸਭ ਤੋਂ ਵੱਡਾ ਖਤਰਾ ਹੈ ਇਹਨਾਂ ਕਰਮਾਂ 'ਚ। ਤੇ ਇੱਥੇ ਫਿਰ ਗੁਰੂ ਸਾਹਿਬ ਰਹਾਉ ਦੀ ਤੁਕ 'ਚ ਸਾਰੀ ਗੱਲ ਦਾ ਨਿਚੋੜ ਦਿੰਦੇ ਨੇ, ਕੇਂਦਰੀ ਭਾਵ।
ਪਿਆਰੇ ਇਨ ਬਿਧ ਮਿਲਨ ਨ ਜਾਈ, ਮੈਂ ਕੀਏ ਕਰਮ ਅਨੇਕਾ।
ਹੇ ਪਿਆਰੇ ਪ੍ਰਭੂ, ਇਹਨਾਂ ਤਰੀਕਿਆਂ ਨਾਲ, ਇਹਨਾਂ ਸਾਧਨਾਂ ਨਾਲ ਤੇਰਾ ਮਿਲਾਪ ਨਹੀਂ ਹੁੰਦਾ। ਭਾਵੇਂ ਮੈਂ ਜਾਂ ਕੋਈ ਵੀ ਜੀਵ ਅਨੇਕਾਂ ਹੀ ਇਹੋ ਜਿਹੇ ਕਰਮ ਕਰਦਾ ਰਹੇ ਜਿਨ੍ਹਾਂ ਨੂੰ ਉਹ ਆਪੇ ਹੀ ਧਾਰਮਿਕ ਸਮਝੀ ਬੈਠਾ ਹੈ।
ਹਾਂਜੀ, ਜਿਵੇਂ ਇੱਕ ਤਰ੍ਹਾਂ ਦੀ ਹਾਰ ਮੰਨ ਲਈ ਹੋਵੇ ਕਿ ਮੈਂ ਸਭ ਕਰਕੇ ਵੇਖ ਲਿਆ, ਪਰ ਗੱਲ ਨਹੀਂ ਬਣੀ।
ਜੀ, ਪਰ ਇਹ ਹਾਰ ਅਸਲ 'ਚ ਜਿੱਤ ਵੱਲ ਪਹਿਲਾ ਕਦਮ ਹੈ। ਜਦੋਂ ਬੰਦਾ ਆਪਣੇ ਕੀਤੇ ਕਰਮਾਂ ਤੇ ਮਾਣ ਛੱਡਦਾ ਹੈ, ਫਿਰ ਸਹੀ ਰਾਹ ਲੱਭਦਾ ਹੈ।
ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕਾ। ਰਹਾਉ।
ਇੱਥੇ ਆ ਕੇ ਗੱਲ ਬਣਦੀ ਹੈ। ਜਦੋਂ ਜੀਵ ਕਹਿੰਦਾ ਹੈ, ਮੈਂ ਹਾਰ ਗਿਆ ਆਪਣੇ ਹੰਕਾਰ ਤੋਂ, ਆਪਣੇ ਯਤਨਾਂ ਤੋਂ, ਹੁਣ ਮੈਂ ਮਾਲਿਕ ਦੇ ਦਰ ਤੇ ਆ ਡਿੱਗਿਆ ਹਾਂ, ਆਪਣੀ ਸਿਆਣਪ ਛੱਡ ਕੇ ਅਰਦਾਸ ਕਰਦਾ ਹਾਂ, ਹੇ ਪ੍ਰਭੂ, ਤੂੰ ਮੈਨੂੰ ਵਿਵੇਕ ਬੁੱਧੀ ਬਖਸ਼।
ਵਿਵੇਕ ਬੁੱਧੀ ਮਤਲਬ ਸਹੀ ਗਲਤ ਦੀ ਪਰਖ ਕਰਨ ਵਾਲੀ ਸਮਝ।
ਹਾਂਜੀ, ਚੰਗੇ ਮਾੜੇ ਦੀ ਪਛਾਣ। ਇਹ ਰਹਾਉ ਦੀ ਤੁਕਾਂ ਸਮਝੋ ਪੂਰੀ ਬਾਣੀ ਦਾ ਧੁਰਾ ਨੇ। ਸਾਰੀ ਵਿਚਾਰ ਇਹਨਾਂ ਦੁਆਲੇ ਹੀ ਘੁੰਮਦੀ ਹੈ।
ਬਿਲਕੁਲ। ਹੁਣ ਅੱਗੇ ਗੁਰੂ ਸਾਹਿਬ ਹੋਰ ਉਦਾਹਰਣਾਂ ਦਿੰਦੇ ਨੇ ਅਜਿਹੇ ਕਰਮਾਂ ਦੀਆਂ।
ਦੂਸਰਾ ਬੰਦ, ਮੋਨ ਭਇਓ ਕਰਪਾਤੀ ਰਹਿਓ, ਨਗਨ ਫਿਰਿਓ ਬਨਮਾਹੀ।
ਕੋਈ ਕਹਿੰਦਾ ਮੈਂ ਬੋਲਣਾ ਹੀ ਨਹੀਂ, ਮੌਨ ਧਾਰ ਲੈਂਦਾ ਹੈ। ਸ਼ਾਇਦ ਸੋਚਦਾ ਹੋਵੇ ਬੋਲਣ ਨਾਲ ਪਾਪ ਹੁੰਦੇ ਨੇ। ਕੋਈ ਕਰਪਾਤੀ ਬਣ ਜਾਂਦਾ, ਯਾਨੀ ਹੱਥਾਂ ਤੇ ਹੀ ਰੋਟੀ ਖਾ ਲਈ, ਕੋਈ ਭਾਂਡਾ ਨਹੀਂ ਵਰਤਣਾ।
ਬਹੁਤ ਤਿਆਗ ਵਾਲਾ ਜੀਵਨ।
ਹਾਂਜੀ, ਤੇ ਕੋਈ ਕੱਪੜੇ ਛੱਡ ਕੇ ਜੰਗਲਾਂ 'ਚ ਨੰਗਾ ਹੀ ਫਿਰਦਾ ਰਹਿੰਦਾ, ਸਰੀਰ ਨੂੰ ਕਸ਼ਟ ਦੇਣਾ।
ਤਟ ਤੀਰਥ ਸਭ ਧਰਪੀ ਭਰਮਿਓ, ਦੁਬਿਧਾ ਛੁਟਕੈ ਨਾਹੀ।
ਕੋਈ ਦਰਿਆਵਾਂ ਦੇ ਕਿਨਾਰਿਆਂ ਤੇ ਸਾਰੇ ਤੀਰਥਾਂ ਤੇ ਨਹਾਉਂਦਾ ਫਿਰਦਾ, ਸਾਰੀ ਧਰਤੀ ਗਾਂਹ ਮਾਰੀ, ਸੋਚਿਆ ਮੁਕਤੀ ਮਿਲ ਜਾਊਗੀ। ਪਰ ਗੁਰੂ ਜੀ ਕਹਿੰਦੇ ਇੰਜ ਕਰਨ ਨਾਲ ਵੀ ਮਨ ਦੀ ਜਿਹੜੀ ਦੁਵਿਧਾ ਹੈ ਨਾ, ਭਟਕਣਾ, ਡਾਵਾਂਡੋਲ ਹਾਲਤ, ਉਹ ਖਤਮ ਨਹੀਂ ਹੁੰਦੀ।
ਮਨ ਟਿਕਦਾ ਹੀ ਨਹੀਂ।
ਹਾਂਜੀ, ਮਨ ਦਾ ਟਿਕਾ ਨਹੀਂ ਆਉਂਦਾ।
ਇਸ ਤੋਂ ਅੱਗੇ ਹੋਰ ਵੀ ਕਠਿਨ ਕਰਮਾਂ ਦਾ ਜ਼ਿਕਰ ਕਰਦੇ ਨੇ।
ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਥਰਾਏ।
ਕੋਈ ਬੰਦਾ ਆਪਣੀ ਕੋਈ ਖਾਸ ਮਨੋਕਾਮਨਾ ਪੂਰੀ ਕਰਨ ਲਈ ਜਾਂ ਮੁਕਤੀ ਲਈ ਕਿਸੇ ਖਾਸ ਤੀਰਥ ਤੇ, ਜਿਵੇਂ ਕਾਸ਼ੀ ਆਦਿ, ਉੱਥੇ ਹੀ ਜਾ ਕੇ ਵਸ ਜਾਂਦਾ।
ਉੱਥੇ ਹੀ ਰਹਿਣ ਲੱਗ ਪੈਂਦਾ ਹੈ।
ਹਾਂਜੀ, ਤੇ ਉੱਥੇ ਇੱਕ ਰੀਤ ਸੀ ਕਿ ਸਿਰ ਤੇ ਆਰਾ ਰਖਵਾ ਕੇ ਆਪਣੇ ਆਪ ਨੂੰ ਛਿਰਾ ਲੈਂਦੇ ਸੀ ਲੋਕੀ, ਕਰਵਤ ਤਰਾਏ। ਸੋਚਦੇ ਸੀ ਇਸ ਨਾਲ ਸਿੱਧੀ ਮੁਕਤੀ ਮਿਲਣੀ ਹੈ।
ਹਾਏ ਰੱਬਾ, ਕਿੰਨਾ ਭਿਆਨਕ ਹੈ ਤਾਂ। ਲੋਕ ਕੀ ਕੁਝ ਕਰਦੇ ਸਨ। ਪਰ ਕੀ ਇਸ ਨਾਲ ਮਨ ਦੀ ਮੈਲ ਉਤਰੀ?
ਕੋਈ ਸਵਾਲ? ਗੁਰੂ ਸਾਹਿਬ ਬੜਾ ਸਾਫ਼ ਜਵਾਬ ਦਿੰਦੇ ਨੇ ਅਗਲੀ ਤੁਕ 'ਚ।
ਮਨ ਕੀ ਮੈਲ ਨਾ ਉਤਰੇ, ਇਹ ਬਿਧ ਜੇ ਲੱਖ ਜਤਨ ਕਰਾਏ।
ਬਿਲਕੁਲ ਸਪਸ਼ਟ। ਕਹਿੰਦੇ ਇਸ ਤਰੀਕੇ ਨਾਲ ਭਾਵੇਂ ਕੋਈ ਲੱਖਾਂ ਵੀ ਇਹੋ ਜਿਹੇ ਯਤਨ ਕਰ ਲਵੇ, ਮਨ ਦੀ ਮੈਲ, ਜਿਹੜੀ ਵਿਕਾਰਾਂ ਦੀ ਹਉਮੈ ਦੀ ਮੈਲ ਹੈ, ਉਹ ਨਹੀਂ ਲਹਿੰਦੀ। ਸਰੀਰ ਨੂੰ ਦੁੱਖ ਦੇਣ ਨਾਲ ਮਨ ਨਹੀਂ ਸਾਫ਼ ਹੁੰਦਾ।
ਇਹ ਬਹੁਤ ਵੱਡੀ ਸੇਧ ਹੈ। ਅਸਲ ਕੰਮ ਤਾਂ ਮਨ ਤੇ ਹੋਣਾ ਚਾਹੀਦਾ।
ਜੀ, ਫਿਰ ਅੱਗੇ ਦਾਨ ਪੁੰਨ ਦੀ ਗੱਲ ਆਉਂਦੀ ਹੈ, ਜਿਹਨੂੰ ਆਮ ਤੌਰ ਤੇ ਬਹੁਤ ਚੰਗਾ ਕੰਮ ਮੰਨਿਆ ਜਾਂਦਾ।
ਕਨਿਕ ਕਾਮਿਨੀ ਹੈਵਰ ਗੈਵਰ ਬਹੁ ਬਿਧ ਦਾਨ ਉਦਾਤਾਰਾ।
ਕੋਈ ਬੰਦਾ ਸੋਨਾ, ਕਨਿਕ, ਇਸਤਰੀਆਂ, ਕਾਮਿਨੀ, ਸ਼ਾਇਦ ਦਾਸੀਆਂ ਵਗੈਰਾ, ਵਧੀਆ ਘੋੜੇ, ਹੈਵਰ, ਚੰਗੇ ਹਾਥੀ, ਗੈਵਰ, ਇਹੋ ਜਿਹੀਆਂ ਮਹਿੰਗੀਆਂ ਚੀਜ਼ਾਂ ਦਾ ਦਾਨ ਕਰਦਾ, ਵੱਡਾ ਦਾਤਾ ਅਖਵਾਉਂਦਾ।
ਅੰਨ ਬਸਤਰ ਭੂਮੀ ਬਹੁ ਅਰਪੇ, ਨਾ ਮਿਲੀਐ ਹਰ ਦੁਆਰਾ।
ਬਹੁਤ ਸਾਰਾ ਅਨਾਜ, ਕੱਪੜੇ, ਜ਼ਮੀਨ ਸਭ ਦਾਨ ਕਰ ਦਿੱਤਾ। ਪਰ ਗੁਰੂ ਸਾਹਿਬ ਕਹਿੰਦੇ, ਇਸ ਤਰ੍ਹਾਂ ਕੀਤੇ ਦਾਨ ਨਾਲ ਵੀ ਜੇ ਮਨ 'ਚ ਹੰਕਾਰ ਹੈ ਜਾਂ ਰੱਬ ਭੁੱਲਿਆ ਹੋਇਆ ਹੈ, ਤਾਂ ਰੱਬ ਦਾ ਦਰ ਨਹੀਂ ਮਿਲਦਾ।
ਮਤਲਬ ਪ੍ਰਭੂ ਮਿਲਾਪ ਨਹੀਂ ਹੁੰਦਾ।
ਹਾਂਜੀ, ਇੱਥੇ ਗੱਲ ਦਾਨ ਦੀ ਬੁਰਾਈ ਨਹੀਂ, ਪਰ ਦਾਨ ਨਾਲ ਜੁੜੀ ਹਉਮੈ ਤੇ ਉਸ ਨੂੰ ਮੁਕਤੀ ਦਾ ਸਿੱਧਾ ਸਾਧਨ ਸਮਝਣ ਦੀ ਗਲਤੀ ਦੀ ਹੈ।
ਠੀਕ ਹੈ ਜੀ।
ਫਿਰ ਅਗਲੇ ਬੰਦ 'ਚ ਪੂਜਾ ਪਾਠ ਦੀ ਗੱਲ ਹੈ।
ਪੂਜਾ ਅਰਚਾ ਬੰਦਨ ਡੰਡੌਤ, ਖਟ ਕਰਮਾ ਰਤ ਰਹਤਾ।
ਕੋਈ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਦੀ ਪੂਜਾ ਕਰਦਾ, ਫੁੱਲ ਵਗੈਰਾ ਚੜਾਉਂਦਾ, ਅਰਚਾ, ਹੱਥ ਜੋੜ ਕੇ ਨਮਸਕਾਰਾਂ ਕਰਦਾ, ਬੰਦਨ, ਲੰਮਾ ਪੈ ਕੇ ਮੱਥਾ ਟੇਕਦਾ, ਡੰਡੌਤ।
ਜਾਂ ਫਿਰ ਜਿਹੜੇ ਸ਼ਾਸਤਰਾਂ 'ਚ ਬ੍ਰਾਹਮਣਾਂ ਲਈ ਛੇ ਕਰਮ ਦੱਸੇ ਨੇ, ਪੜ੍ਹਨਾ, ਪੜ੍ਹਾਉਣਾ, ਯੱਗ ਕਰਨਾ, ਕਰਾਉਣਾ, ਦਾਨ ਦੇਣਾ, ਲੈਣਾ, ਉਹਨਾਂ ਵਿੱਚ ਲੱਗਾ ਰਹਿੰਦਾ ਹੈ।
ਹਾਂਜੀ, ਇਹ ਕਰਮ ਵੀ ਤਾਂ ਸਮਾਜ 'ਚ ਬੜੇ ਸਤਿਕਾਰੇ ਜਾਂਦੇ ਨੇ।
ਬਿਲਕੁਲ।
ਪਰ ਫਿਰ ਉਹੀ ਨੁਕਤਾ, ਕਰਨ ਵਾਲੇ ਦੇ ਮਨ ਦੀ ਹਾਲਤ ਕੀ ਹੈ?
ਹਉ ਹਉ ਕਰਤ ਬੰਧਨ ਮੈਂ ਪਰਿਆ, ਨਾ ਮਿਲੀਐ ਇਹ ਜੁਗਤਾ।
ਜੇ ਇਹ ਸਭ ਕੁਝ ਕਰਦਿਆਂ ਮਨ 'ਚ ਮੈਂ ਮੈਂ ਪੂਜਾ ਕਰ ਰਿਹਾ ਹਾਂ, ਮੈਂ ਕਰਮ ਕਰ ਰਿਹਾ ਹਾਂ, ਮੈਂ ਧਰਮੀ ਹਾਂ, ਜੇ ਇਹ ਹੰਕਾਰ ਨਾਲ ਕਰ ਰਿਹਾ ਹੈ, ਤਾਂ ਉਹ ਬੰਧਨਾਂ 'ਚ ਹੀ ਪਿਆ ਹੋਇਆ ਹੈ, ਮਾਇਆ ਦੇ ਮੋਹ 'ਚ।
ਤੇ ਇਸ ਤਰੀਕੇ ਨਾਲ, ਇਸ ਜੁਗਤੀ ਨਾਲ ਵੀ ਰੱਬ ਨਹੀਂ ਮਿਲਦਾ।
ਜੀ, ਤਾਂ ਗੁਰੂ ਸਾਹਿਬ ਨੇ ਹੁਣ ਤੱਕ ਦੇਖੋ ਗਿਆਨ ਮਾਰਗ, ਹਠ ਯੋਗ, ਤਪੱਸਿਆ, ਤੀਰਥ, ਦਾਨ, ਕਰਮਕਾਂਡ ਸਭ ਦੀ ਗੱਲ ਕਰ ਦਿੱਤੀ। ਅੱਗੇ ਯੋਗ ਆਸਨਾਂ ਦਾ ਜ਼ਿਕਰ ਹੈ।
ਜੋਗ ਸਿੱਧ ਆਸਨ ਚੁਰਾਸੀ, ਇਹ ਵੀ ਕਰ ਕਰ ਰਹਿਆ।
ਜਿਹੜੇ ਜੋਗਮਤ 'ਚ ਚੁਰਾਸੀ ਆਸਣ ਮੰਨੇ ਗਏ ਨੇ ਸਿੱਧਾਂ ਦੁਆਰਾ, ਸਰੀਰਕ ਸ਼ਕਤੀਆਂ ਲਈ, ਮਾਨਸਿਕ ਸ਼ਕਤੀਆਂ ਲਈ। ਕਹਿੰਦੇ ਨੇ ਕੋਈ ਬੰਦਾ ਇਹ ਆਸਣ ਕਰ ਕਰਕੇ ਹੀ ਥੱਕ ਜਾਂਦਾ ਹੈ, ਸਾਰੀ ਉਮਰ ਇਹਨਾਂ 'ਚ ਹੀ ਲਾ ਦਿੰਦਾ ਹੈ।
ਇਸ ਦਾ ਕੀ ਫਾਇਦਾ ਹੋਇਆ ਫਿਰ?
ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨਾ ਗਹਿਆ।
ਹੋ ਸਕਦਾ ਇਹਨਾਂ ਨਾਲ ਉਮਰ ਲੰਮੀ ਹੋ ਜਾਵੇ, ਵੱਡੀ ਆਰਜਾ ਮਿਲ ਜਾਵੇ, ਪਰ ਜੇ ਰੱਬ ਨਾਲ ਸਾਂਝ ਨਾ ਪਈ, ਉਸ ਨਾਲ ਮਿਲਾਪ ਨਾ ਹੋਇਆ, ਤਾਂ ਉਹ ਲੰਮੀ ਉਮਰ ਵੀ ਬੇਕਾਰ, ਉਹ ਬੰਦਾ ਮੁੜ-ਮੁੜ ਜਨਮਾਂ 'ਚ ਹੀ ਪੈਂਦਾ ਰਹੇਗਾ।
ਜਨਮ ਮਰਨ ਦਾ ਗੇੜ ਨਹੀਂ ਮੁੱਕਦਾ।
ਹਾਂਜੀ, ਹੁਣ ਇੱਕ ਬਿਲਕੁਲ ਵੱਖਰਾ ਪਾਸਾ, ਦੁਨਿਆਵੀ ਤਾਕਤ, ਰਾਜ ਭਾਗ, ਭੋਗ ਵਿਲਾਸ।
ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ।
ਕਈ ਲੋਕ ਨੇ ਜਿਹੜੇ ਰਾਜ ਦੇ ਰੰਗ ਤਮਾਸ਼ਿਆਂ 'ਚ ਮਸਤ ਨੇ, ਰਾਜਿਆਂ ਵਰਗੇ ਮਹਿਲ ਮਾੜੀਆਂ, ਰਾਜਨ ਕੀ ਰਚਨਾ ਬਣਾਉਂਦੇ ਨੇ, ਲੋਕਾਂ ਤੇ ਐਸਾ ਹੁਕਮ ਚਲਾਉਂਦੇ ਨੇ, ਹੁਕਮ ਅਫਾਰਾ, ਜਿਸ ਨੂੰ ਕੋਈ ਮੋੜ ਨਾ ਸਕੇ। ਬੜੀ ਤਾਕਤ।
ਹਾਂਜੀ, ਦੁਨੀਆ ਦੀ ਨਜ਼ਰ 'ਚ ਤਾਂ ਇਹ ਸਿਖਰ ਦੀ ਕਾਮਯਾਬੀ ਹੈ, ਪਰ ਗੁਰੂ ਦੀ ਨਜ਼ਰ 'ਚ ਕੀ ਹੈ?
ਸੇਜ ਸੋਹਣੀ ਚੰਦਨ ਚੋਆ, ਨਰਕ ਖੋਰ ਕਾ ਦੁਆਰਾ।
ਉਹ ਸੋਹਣੀਆਂ ਸੇਜਾਂ ਮਾਣਦੇ ਨੇ ਸੁੰਦਰ ਇਸਤਰੀਆਂ ਨਾਲ, ਸਰੀਰ ਤੇ ਚੰਦਨ, ਅਤਰ, ਚੂਹਾ ਮਲਦੇ ਨੇ। ਪਰ ਗੁਰੂ ਸਾਹਿਬ ਦੇਖੋ ਕਿੰਨੇ ਸਖਤ ਸ਼ਬਦ ਵਰਤਦੇ ਨੇ। ਕਹਿੰਦੇ ਰੱਬ ਨੂੰ ਭੁਲਾ ਕੇ ਇਹ ਜਿਹੜੇ ਭੋਗ ਨੇ ਨਾ, ਇਹ ਭਿਆਨਕ ਨਰਕ ਦਾ ਦਰਵਾਜ਼ਾ ਨੇ।
ਸਿੱਧਾ ਨਰਕ ਕਾ ਦਰਵਾਜ਼ਾ।
ਹਾਂਜੀ, ਕਿਉਂਕਿ ਇਹ ਰੱਬ ਤੋਂ ਹੋਰ ਦੂਰ ਕਰਦੇ ਨੇ, ਮਾਇਆ 'ਚ ਹੋਰ ਫਸਾਉਂਦੇ ਨੇ।
ਤਾਂ ਇੱਥੋਂ ਤੱਕ ਤਾਂ ਗੁਰੂ ਸਾਹਿਬ ਨੇ ਲਗਭਗ ਹਰ ਉਸ ਚੀਜ਼ ਨੂੰ ਰੱਦ ਕਰ ਦਿੱਤਾ ਜਿਸ ਨੂੰ ਦੁਨੀਆ ਮੁਕਤੀ ਦਾ ਸਾਧਨ ਜਾਂ ਸਫਲਤਾ ਮੰਨਦੀ ਹੈ। ਤਾਂ ਫਿਰ ਸਵਾਲ ਤਾਂ ਆਉਂਦਾ ਹੀ ਹੈ ਮਨ 'ਚ ਕਿ ਅਸਲੀ ਰਾਹ ਕਿਹੜਾ ਹੈ, ਕਰੀਏ ਕੀ ਫਿਰ?
ਹਾਂਜੀ, ਤੇ ਅਗਲੇ ਬੰਦ 'ਚ ਗੁਰੂ ਸਾਹਿਬ ਇਸ ਦਾ ਜਵਾਬ ਦਿੰਦੇ ਨੇ। ਸਭ ਤੋਂ ਅਹਿਮ ਤੁਕ।
ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ।
ਆਹਾ, ਹੈ ਸਾਰੀ ਗੱਲ ਦਾ ਨਿਚੋੜ। ਕਹਿੰਦੇ ਸਾਰੇ ਕਰਮਾਂ ਦੇ ਸਿਰ ਤੇ ਕਿਹੜਾ ਕਰਮ ਹੈ ਸਭ ਤੋਂ ਉੱਤਮ, ਸਭ ਤੋਂ ਸ਼੍ਰੋਮਣੀ ਕਰਮ? ਉਹ ਹੈ ਸਾਧ ਸੰਗਤ ਵਿੱਚ ਬਹਿ ਕੇ ਰੱਬ ਦੀ ਕੀਰਤੀ ਕਰਨੀ, ਉਸ ਦੀ ਸਿਫਤ ਸਲਾਹ।
ਵਾਹ! ਬਾਕੀ ਸਭ ਕਰਮਾਂ 'ਚ ਹਉਮੈ ਦਾ ਡਰ ਸੀ, ਪਰ ਸਾਧ ਸੰਗਤ ਤੇ ਕੀਰਤਨ ਤਾਂ ਸੁਭਾਵਿਕ ਹੀ ਨਿਮਰਤਾ ਲਿਆਉਂਦੇ ਨੇ।
ਬਿਲਕੁਲ। ਜਦੋਂ ਸੰਗਤ 'ਚ ਬੈਠ ਕੇ ਗੁਰੂ ਦੀ ਵਡਿਆਈ ਸੁਣਦੇ ਆਂ, ਰੱਬ ਦੇ ਗੁਣ ਗਾਉਂਦੇ ਆਂ, ਤਾਂ ਮੈਂ ਤਾਂ ਭੁੱਲ ਜਾਂਦੀ ਹੈ, ਪ੍ਰਭੂ ਯਾਦ ਆਉਂਦਾ ਹੈ, ਮਨ ਸਾਫ਼ ਹੁੰਦਾ ਹੈ।
ਪਰ ਇਹ ਜਿਹੜੀ ਉੱਤਮ ਦਾਤ ਹੈ, ਕੀ ਇਹ ਸਭ ਨੂੰ ਮਿਲ ਜਾਂਦੀ ਹੈ ਐਵੇਂ ਹੀ?
ਨਹੀਂ ਜੀ, ਅੱਗੇ ਦੱਸਦੇ ਨੇ।
ਕਹੋ ਨਾਨਕ ਤਿਸ ਪਇਓ ਪਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ।
ਹਾਂ ਨਾਨਕ ਪਾਤਸ਼ਾਹ ਦੀ ਮੋਹਰ ਨਾਲ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਇਹ ਸਾਧ ਸੰਗਤ ਤੇ ਹਰੀ ਕੀਰਤਨ ਦੀ ਦਾਤ ਵੀ ਉਸੇ ਨੂੰ ਮਿਲਦੀ ਹੈ ਜਿਸ ਦੇ ਮੱਥੇ ਤੇ ਪਿਛਲੇ ਜਨਮਾਂ ਦੇ ਚੰਗੇ ਕਰਮਾਂ ਦੇ ਸੰਸਕਾਰਾਂ ਕਰਕੇ ਇਹ ਲਿਖਿਆ ਹੁੰਦਾ ਹੈ, ਪੁਰਬ ਲਿਖੇ ਕਾ ਲਹਿਣਾ।
ਮਤਲਬ ਇਹ ਵੀ ਰੱਬ ਦੀ ਕਿਰਪਾ ਤੇ ਪਿਛਲੀ ਕਮਾਈ ਨਾਲ ਹੀ ਮਿਲਦੀ ਹੈ।
ਹਾਂਜੀ, ਤਾਂ ਫਿਰ ਅਸੀਂ ਇਹ ਹੰਕਾਰ ਨਹੀਂ ਕਰ ਸਕਦੇ ਕਿ ਮੈਂ ਸਾਧ ਸੰਗਤ ਕਰਦਾ ਹਾਂ ਜਾਂ ਮੈਂ ਕੀਰਤਨ ਕਰਦਾ ਹਾਂ। ਇਹ ਵੀ ਗੁਰੂ ਦੀ ਮਿਹਰ ਹੈ।
ਸਹੀ ਗੱਲ ਹੈ। ਹੁਣ ਅਖੀਰ 'ਚ ਦੂਸਰਾ ਰਹਾਉ ਆਉਂਦਾ ਹੈ।
ਜੀ, ਜੋ ਪਹਿਲੇ ਰਹਾਉ ਦੇ ਭਾਵ ਨੂੰ ਹੋਰ ਪੱਕਾ ਕਰਦਾ ਤੇ ਭਗਤ ਦੀ ਅਵਸਥਾ ਦੱਸਦਾ।
ਤੇਰੋ ਸੇਵਕ ਏ ਰੰਗ ਮਾਤਾ।
ਹੇ ਪ੍ਰਭੂ, ਤੇਰਾ ਸੇਵਕ, ਤੇਰਾ ਦਾਸ ਤਾਂ ਬਸ ਇਸੇ ਰੰਗ 'ਚ ਮਸਤ ਰਹਿੰਦਾ ਹੈ।
ਕਿਹੜੇ ਰੰਗ 'ਚ?
ਤੇਰੀ ਸਿਫਤ ਸਲਾਹ ਦੇ ਰੰਗ 'ਚ, ਤੇਰੇ ਨਾਮ ਦੇ ਰੰਗ 'ਚ। ਉਹ ਬਾਕੀ ਕਰਮਾਂ ਧਰਮਾਂ ਦੇ ਝੰਜਟਾਂ ਤੋਂ ਉੱਚਾ ਉੱਠ ਜਾਂਦਾ ਹੈ।
ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਏਹੁ ਮਨ ਰਾਤਾ। ਰਹਾਉ ਦੂਜਾ।
ਹੇ ਦੀਨਾਂ ਦੇ ਦੁੱਖ ਨਾਸ਼ ਕਰਨ ਵਾਲੇ ਪ੍ਰਭੂ, ਜਿਸ ਤੇ ਤੂੰ ਆਪ ਮਿਹਰਬਾਨ ਹੋ ਜਾਂਦਾ ਹੈ, ਉਸ ਦਾ ਮਨ ਫਿਰ ਸਦਾ ਤੇਰੇ ਕੀਰਤਨ 'ਚ, ਤੇਰੀ ਸਿਫਤ ਸਲਾਹ 'ਚ ਹੀ ਰੰਗਿਆ ਰਹਿੰਦਾ ਹੈ।
ਸਾਰੀ ਗੱਲ ਆਖਿਰ ਮੁੱਕਦੀ ਹੈ ਪ੍ਰਭੂ ਦੀ ਕਿਰਪਾ ਤੇ।
ਹਾਂਜੀ।
ਪਹਿਲੇ ਰਹਾਉ 'ਚ ਅਰਦਾਸ ਸੀ ਕਿ ਵਿਵੇਕ ਬੁੱਧੀ ਦਿਓ, ਤੇ ਦੂਜੀ 'ਚ ਉਸ ਦਾ ਫਲ ਦੱਸਿਆ ਕਿ ਕਿਰਪਾ ਨਾਲ ਮਨ ਕੀਰਤਨ 'ਚ ਰੰਗਿਆ ਜਾਂਦਾ ਹੈ।
ਬਿਲਕੁਲ।
ਸਾਧ ਸੰਗਤ ਜੀ, ਇਹ ਸੀ ਪਾਵਨ ਹੁਕਮਨਾਮਾ ਸਾਹਿਬ ਦੇ ਪਾਠ ਤੇ ਅਰਥ, ਆਪਾਂ ਕੋਸ਼ਿਸ਼ ਕੀਤੀ ਸਮਝਣ ਦੀ। ਹੁਣ ਥੋੜਾ ਜਿਹਾ ਇਸ ਦੇ ਸੰਦੇਸ਼ ਤੇ ਹੋਰ ਗੱਲ ਕਰੀਏ। ਗੁਰੂ ਸਾਹਿਬ ਨੇ ਕਿੰਨੀ ਸਫਾਈ ਨਾਲ ਦੱਸਿਆ ਕਿ ਦੁਨੀਆ ਦੇ ਬਹੁਤੇ ਧਾਰਮਿਕ ਕਰਮ ਕਿਵੇਂ ਭੁਲੇਖਾ ਪਾ ਸਕਦੇ ਨੇ।
ਹਾਂਜੀ, ਸਭ ਤੋਂ ਵੱਡੀ ਚੇਤਾਵਨੀ ਹੈ ਹਉਮੈ ਬਾਰੇ। ਗੁਰੂ ਸਾਹਿਬ ਮੁੜ-ਮੁੜ ਕਹਿ ਰਹੇ ਨੇ ਕਿ ਜੇ ਕੋਈ ਕੰਮ, ਭਾਵੇਂ ਪਾਠ ਹੋਵੇ, ਯੋਗ ਹੋਵੇ, ਦਾਨ ਹੋਵੇ, ਜੇ ਉਹ ਮੈਂ ਨੂੰ ਵਧਾਉਂਦਾ ਹੈ, ਅਧਿਕ ਹੰਗ ਬੁੱਧ ਬਾਧੇ, ਹਉ ਹਉ ਕਰਤ ਬੰਧਨ ਮੇ ਪਰਿਆ, ਤਾਂ ਉਹ ਰੱਬ ਦੇ ਨੇੜੇ ਨਹੀਂ ਸਗੋਂ ਦੂਰ ਲੈ ਜਾਂਦਾ ਹੈ।
ਇਹ ਬੜਾ ਬਰੀਕ ਨੁਕਤਾ ਹੈ। ਅਸੀਂ ਸਮਝਦੇ ਹਾਂ ਚੰਗਾ ਕੰਮ ਕਰ ਰਹੇ ਹਾਂ, ਪਰ ਅੰਦਰ ਹਉਮੈ ਪਲ ਰਹੀ ਹੁੰਦੀ ਹੈ,
ਸਹੀ ਗੱਲ। ਤੇ ਦੂਜਾ ਵੱਡਾ ਨੁਕਤਾ ਕਿ ਅਸਲ ਬਦਲਾਅ ਅੰਦਰੂਨੀ ਹੈ, ਬਾਹਰੀ ਨਹੀਂ। ਸਿਰ ਤੇ ਆਰਾ ਚਲਾਉਣ ਨਾਲ ਜਾਂ ਨੰਗੇ ਫਿਰਨ ਨਾਲ ਮਨ ਦੀ ਮੈਲ ਨਹੀਂ ਉਤਰਦੀ। ਅਸਲ ਸਫਾਈ ਤਾਂ ਨਾਮ ਨਾਲ, ਕੀਰਤਨ ਨਾਲ, ਸਾਧ ਸੰਗਤ ਨਾਲ ਹੋਣੀ ਹੈ।
ਜਿਹੜੀ ਸਿੱਧੀ ਮਨ ਤੇ ਅਸਰ ਕਰਦੀ ਹੈ।
ਜੀ, ਤੇ ਗੁਰੂ ਸਾਹਿਬ ਨੇ ਸਿਰਫ ਇਹ ਨਹੀਂ ਦੱਸਿਆ ਕਿ ਕੀ ਨਹੀਂ ਕਰਨਾ, ਇਹ ਵੀ ਦੱਸਿਆ ਕਿ ਕੀ ਕਰਨਾ ਹੈ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ। ਆਹ ਹੈ ਸਭ ਤੋਂ ਉੱਤਮ ਕੰਮ।
ਹਾਂਜੀ, ਇਸ ਵਿੱਚ ਸਭ ਕੁਝ ਆ ਗਿਆ: ਨਾਮ ਜਪਣਾ, ਬਾਣੀ ਸੁਣਨੀ, ਗੁਰੂ ਦੀ ਸ਼ਰਨ, ਸੰਗਤ 'ਚ ਸੇਵਾ, ਪ੍ਰਭੂ ਦੇ ਗੁਣ ਗਾਉਣੇ।
ਇੱਕ ਪੂਰੀ ਜੀਵਨ ਜਾਚ ਹੈ।
ਪਰ ਇੱਥੇ ਵੀ ਉਹ ਗੱਲ ਯਾਦ ਰੱਖਣੀ ਪੈਣੀ ਹੈ ਕਿ ਇਹ ਵੀ ਪੂਰਬ ਲਿਖੇ ਕਾ ਲੈਣਾ ਹੈ ਤੇ ਕਿਰਪਾ ਨਾਲ ਮਿਲਦੀ ਹੈ।
ਹਾਂਜੀ, ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਹੱਥ ਤੇ ਹੱਥ ਧਰ ਕੇ ਬਹਿ ਜਾਈਏ। ਇਸ ਦਾ ਮਤਲਬ ਹੈ ਕਿ ਨਿਮਰਤਾ ਨਾਲ ਅਰਦਾਸ ਕਰਦੇ ਹੋਏ ਇਸ ਰਾਹ ਤੇ ਚੱਲੀਏ ਤੇ ਸਮਝੀਏ ਕਿ ਸਫਲਤਾ ਗੁਰੂ ਦੀ ਮਿਹਰ ਨਾਲ ਹੀ ਮਿਲਣੀ ਹੈ।
ਇਹ ਗੱਲ ਸਾਨੂੰ ਹੰਕਾਰ ਤੋਂ ਬਚਾਉਂਦੀ ਹੈ। ਜੇ ਸਾਨੂੰ ਸਾਧ ਸੰਗਤ ਮਿਲ ਰਹੀ ਹੈ, ਕੀਰਤਨ ਸੁਣਨ ਨੂੰ ਮਿਲ ਰਿਹਾ ਹੈ, ਤਾਂ ਸ਼ੁਕਰ ਕਰੀਏ, ਇਹ ਗੁਰੂ ਦੀ ਬਖਸ਼ਿਸ਼ ਹੈ।
ਬਿਲਕੁਲ। ਤੇ ਸ਼ੁਕਰਾਨੇ 'ਚ ਰਹਿ ਕੇ ਹੋਰ ਲਗਨ ਨਾਲ ਇਸ ਪਾਸੇ ਤੁਰੀਏ। ਰਹਾਉ ਦੀ ਤੁਕ ਯਾਦ ਕਰਵਾਉਂਦੀ ਹੈ ਪਹਿਲਾਂ ਹਾਰ ਪਰਿਓ ਸੁਆਮੀ ਕੇ ਦੁਆਰੇ, ਹਉਮੈ ਛੱਡ ਕੇ ਗੁਰੂ ਦੇ ਦਰ ਤੇ ਆਣਾ, ਤੇ ਫਿਰ ਦੀਜੇ ਬੁੱਧ ਵਿਵੇਕਾ ਦੀ ਅਰਦਾਸ।
ਤਾਂ ਸਾਡੇ ਲਈ ਅੱਜ ਦੇ ਦਿਨ ਲਈ ਇਸ ਦਾ ਕੀ ਮਤਲਬ ਹੈ? ਸਾਨੂੰ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਹੈ ਕਿ ਸਾਡਾ ਜ਼ੋਰ ਕਿੱਥੇ ਹੈ, ਕਿ ਅਸੀਂ ਬਾਹਰੀ ਰਸਮਾਂ, ਦਿਖਾਵੇ 'ਚ ਹੀ ਫਸੇ ਹਾਂ ਜਾਂ ਅਸਲ 'ਚ ਮਨ ਨੂੰ ਸਾਫ਼ ਕਰਨ, ਰੱਬ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕੀ ਸਾਡੀ ਪਹਿਲ ਹਰ ਕੀਰਤ ਸਾਧੂ ਸੰਗਤ ਹੈ? ਇਹ ਸਵੈ ਪੜਚੋਲ ਬਹੁਤ ਜ਼ਰੂਰੀ ਹੈ। ਕਿਤੇ ਦਾਨ ਕਰਕੇ, ਸੇਵਾ ਕਰਕੇ, ਪਾਠ ਕਰਕੇ ਅਸੀਂ ਮਨੀ ਮਨ 'ਚ ਆਪਣੇ ਆਪ ਨੂੰ ਦੂਜਿਆਂ ਤੋਂ ਚੰਗਾ ਤਾਂ ਨਹੀਂ ਸਮਝ ਰਹੇ?
ਕਿਤੇ ਸਾਡਾ ਧਰਮ ਸਿਰਫ ਇੱਕ ਬਾਹਰੀ ਦਿਖਾਵਾ ਤਾਂ ਨਹੀਂ ਬਣ ਗਿਆ?
ਗੁਰੂ ਸਾਹਿਬ ਸਾਨੂੰ ਜਗਾ ਰਹੇ ਨੇ। ਅਸਲ ਗੱਲ ਮਨ ਦਾ ਪ੍ਰਭੂ ਪ੍ਰੇਮ 'ਚ ਰੰਗੇ ਜਾਣਾ ਹੈ ਤੇ ਉਸ ਦਾ ਸਭ ਤੋਂ ਸਿੱਧਾ ਰਾਹ ਹੈ ਸਿਫਤ ਸਲਾਹ ਤੇ ਸਾਧ ਸੰਗਤ।
ਇਹ ਬਾਣੀ ਸੱਚੀ ਸਾਨੂੰ ਕਈ ਭੁਲੇਖਿਆਂ ਤੋਂ, ਔਖੇ ਰਾਹਾਂ ਤੋਂ ਬਚਾ ਕੇ ਇੱਕ ਸਿੱਧੇ, ਸਪਸ਼ਟ, ਆਨੰਦ ਵਾਲੇ ਰਾਹ ਤੇ ਪਾਉਂਦੀ ਹੈ।
ਬਸ ਲੋੜ ਹੈ ਹਉਮੈ ਛੱਡਣ ਦੀ ਤੇ ਗੁਰੂ ਦੀ ਕਿਰਪਾ ਮੰਗਣ ਦੀ। ਸੱਚਮੁੱਚ ਗੁਰਬਾਣੀ ਅਥਾਹ ਹੈ ਜੀ, ਜਿੰਨੀ ਵਾਰ ਵਿਚਾਰੀਏ ਨਵੇਂ ਭੇਦ ਖੁੱਲਦੇ ਨੇ।
ਸਾਧ ਸੰਗਤ ਜੀ, ਸਾਡੀ ਸਮਝ ਬਹੁਤ ਥੋੜੀ ਹੈ, ਗੁਰਬਾਣੀ ਬੇਅੰਤ ਹੈ। ਇਸ ਵਿਚਾਰ ਚਰਚਾ ਦੌਰਾਨ ਪਾਠ ਜਾਂ ਅਰਥਾਂ ਵਿੱਚ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ। ਦਾਸ ਅਣਜਾਣੇ 'ਚ ਹੋਈਆਂ ਸਾਰੀਆਂ ਭੁੱਲਾਂ ਲਈ ਖਿਮਾ ਦੀ ਜਾਚਕ ਹੈ ਜੀ।
ਹਾਂਜੀ, ਅਸੀਂ ਸਾਰੇ ਸਿੱਖਾਂ ਸਿੱਖਣ ਵਾਲੇ ਹਾਂ। ਆਪਾਂ ਸਾਰੇ ਕੋਸ਼ਿਸ਼ ਕਰਦੇ ਰਹੀਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਿੱਧੀ ਅਗਵਾਈ ਲਈਏ। ਅਕਾਲ ਪੁਰਖ ਸਭ ਨੂੰ ਤੰਦਰੁਸਤੀ ਬਖਸ਼ਣ, ਨਾਮ ਬਾਣੀ ਦੀ ਦਾਤ ਦੇਣ ਤੇ ਸਦਾ ਚੜ੍ਹਦੀ ਕਲਾ 'ਚ ਰੱਖਣ।
ਜੇਕਰ ਇਹ ਨਿਮਾਣਾ ਜਿਹਾ ਉੱਦਮ ਰੱਬ ਜੀ ਨੂੰ ਚੰਗਾ ਲੱਗਾ ਹੋਵੇ ਤਾਂ ਕਿਰਪਾ ਕਰਕੇ ਇਸ ਨੂੰ ਹੋਰਨਾਂ ਗੁਰਮੁਖ ਪਿਆਰਿਆਂ ਨਾਲ ਸਾਂਝਾ ਜ਼ਰੂਰ ਕਰਨਾ ਜੀ, ਤਾਂ ਜੋ ਵੱਧ ਤੋਂ ਵੱਧ ਸੰਗਤਾਂ ਇਸ ਦਾ ਲਾਭ ਲੈ ਸਕਣ।
ਤੇ ਜਾਂਦੇ ਜਾਂਦੇ ਆਓ ਇਹ ਸੋਚੀਏ, ਕਿਤੇ ਅਸੀਂ ਵੀ ਆਪਣੀ ਜ਼ਿੰਦਗੀ 'ਚ ਬਾਹਰੀ ਕੰਮਾਂ, ਦੁਨਿਆਵੀ ਚੀਜ਼ਾਂ ਜਾਂ ਆਪਣੇ ਕੀਤੇ ਚੰਗੇ ਕੰਮਾਂ ਦੇ ਮਾਣ ਨੂੰ ਹਰ ਕੀਰਤ ਸਾਧ ਸੰਗਤ ਤੋਂ ਉੱਪਰ ਤਾਂ ਨਹੀਂ ਰੱਖ ਰਹੇ?
ਅੱਜ ਗੁਰੂ ਸਾਹਿਬ ਨੇ ਸਾਨੂੰ ਸਭ ਤੋਂ ਉੱਤਮ ਕਰਮ ਦੱਸਿਆ ਹੈ। ਕੀ ਅਸੀਂ ਸੱਚੀ ਉਸ ਨੂੰ ਆਪਣੀ ਜ਼ਿੰਦਗੀ ਦੀ ਪਹਿਲ ਬਣਾਇਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।